ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕਬੀਰ ਜੀਓ ਕਾ ਏਕ ਸੁਆਨ ਕੈ ਘਰ ਗਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਜਦੋਂ ਸਤਿਗੁਰੂ ਜੀ ਸ੍ਰੀ ਰਾਗ ਦੀ ਵਾਰ ਦਾ ਭੋਗ ਪਾ ਕੇ ਭਗਤ ਬਾਣੀ ਆਰੰਭ ਕੀਤੀ, ਉਸ ਵੇਲੇ ਭਾਈ ਗੁਰਦਾਸ ਸਾਹਿਬ ਜੀ ਨੇ ਸ਼ੰਕਾ ਕੀਤੀ ਕਿ ਮਹਾਰਾਜ ਹੁਣ ਭਗਤਾਂ ਦੇ ਨਾਮ ਕਰਕੇ ਬਾਣੀ ਉਚਾਰਨ ਕਰਦੇ ਹੋ, ਅੱਗੇ ਸ੍ਰੀ ਮੁਖਵਾਕ ਗੁਰੂ ਨਾਨਕ ਦਾ ਨਾਮ ਲੈਂਦੇ ਸੀ, ਉਹ ਕੀ ਕਾਰਨ ਹੈ? ਭਗਤਾਂ ਦੇ ਮੈਨੂੰ ਦਰਸ਼ਨ ਨਹੀਂ ਹੋ ਰਹੇ। ਸਤਿਗੁਰੂ ਮਹਾਰਾਜ ਸਾਹਿਬ ਨੇ ਕਿਹਾ ਜੇ ਭਾਈ ਗੁਰਦਾਸ ਸਾਹਿਬ ਭਗਤਾਂ ਦੇ ਦਰਸ਼ਨ ਕਰਨੇ ਹੈ, ਕੱਲ੍ਹ ਨੂੰ ਬਾਣੀ ਦੇ ਲਿਖਣ ਤੋਂ ਪਹਿਲਾਂ ਆ ਕੇ ਦੀਦਾਰ ਕਰੇ। ਇਹ ਸੁਣ ਕੇ ਭਾਈ ਗੁਰਦਾਸ ਸਾਹਿਬ ਜੀ ਗੁਰੂ ਮਹਾਰਾਜ ਸਾਹਿਬ ਜੀ ਦੇ ਤੰਬੂ 'ਚ ਨਮਸਕਾਰ ਕਰਕੇ ਆਪਣੇ ਆਸਣ 'ਤੇ ਆ ਕੇ ਨਿਵਾਸ ਕੀਤਾ। ਅੰਮ੍ਰਿਤ ਵੇਲੇ ਉੱਠ ਕੇ ਜਦੋਂ ਸਤਿਗੁਰੂ ਸਵਾ ਪਹਿਰ ਦੇ ਤੜਕੇ ਇਸ਼ਨਾਨ ਕਰਕੇ ਸਮਾਧ ਵਿੱਚ ਬੈਠ ਗਏ। ਚਾਰ ਘੜੀ ਦੇ ਤੜਕੇ ਭਗਤ ਸਾਰਿਆਂ ਨੇ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਜਦੋਂ ਦਰਸ਼ਨ ਕੀਤੇ ਭਾਈ ਗੁਰਦਾਸ ਸਾਹਿਬ ਜੀ ਨੂੰ ਇਹ ਸਮਾਂ ਚੇਤੇ ਆਇਆ ਕਿ ਗੁਰੂ ਮਹਾਰਾਜ ਹੁਕਮ ਸੀ ਅੱਗੇ ਨੂੰ ਲਿਖਣ ਦੀ ਸੇਵਾ ਤੋਂ ਪਹਿਲਾਂ ਆ ਕੇ ਦਰਸ਼ਨ ਕਰੀ। ਜਦੋਂ ਭਾਈ ਗੁਰਦਾਸ ਜੀ ਸਤਿਗੁਰੂ ਜੀ ਦੇ ਤੰਬੂ ਰਾਮਸਰ ਦੇ ਵਿੱਚ ਆਇਆ, ਕੀ ਵੇਖਦਾ ਭਗਤ ਸਤਿਗੁਰਾਂ ਦੇ ਪਾਸ ਬੈਠੇ ਹੈ, ਸਾਰੇ ਚਰਚਾ ਕਰ ਰਹੇ ਹੈ। ਭਾਈ ਗੁਰਦਾਸ ਸਾਹਿਬ ਨੇ ਜਾ ਕੇ ਸਤਿਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਨੂੰ ਨਮਸਕਾਰ ਕੀਤੀ। ਸਾਰਿਆਂ ਭਗਤਾਂ ਨੇ ਭਾਈ ਗੁਰਦਾਸ ਸਾਹਿਬ ਨੂੰ ਨਮਸਕਾਰ ਕੀਤੀ। ਭਾਈ ਗੁਰਦਾਸ ਸਾਹਿਬ ਸਾਰਿਆਂ ਭਗਤਾਂ ਨੂੰ ਮੱਥਾ ਟੇਕਿਆ। ਉਸ ਵੇਲੇ ਭਗਤਾਂ ਨੇ ਕਿਹਾ, ਕਬੀਰ ਸਾਹਿਬ ਨੇ ਕਿਹਾ ਮੇਰਾ ਨਾਮ ਕਬੀਰ ਹੈ, ਦੂਸਰੇ ਨੇ ਕਿਹਾ ਮੇਰਾ ਫਰੀਦ ਹੈ, ਤੀਜੇ ਨੇ ਕਿਹਾ ਮੇਰਾ ਨਾਮ ਸਧਨਾ ਹੈ, ਚੌਥੇ ਨੇ ਕਿਹਾ ਮੇਰਾ ਨਾਮ ਰਵਿਦਾਸ ਹੈ, ਪੰਜਵੇਂ ਨੇ ਕਿਹਾ ਮੇਰਾ ਨਾਮ ਨਾਮਦੇਵ ਹੈ, ਛੇਵੇਂ ਨੇ ਕਿਹਾ ਮੇਰਾ ਨਾਮ ਤਰਲੋਚਨ ਹੈ, ਸੱਤਵੇਂ ਨੇ ਕਿਹਾ ਮੇਰਾ ਨਾਮ ਸੈਣ ਹੈ, ਅੱਠਵੇਂ ਨੇ ਕਿਹਾ ਮੇਰਾ ਨਾਮ ਪੀਪਾ ਹੈ, ਨੌਵੇਂ ਨੇ ਕਿਹਾ ਮੇਰਾ ਨਾਮ ਧੰਨਾ ਹੈ, ਤਾਂ ਦਸਵੇਂ ਨੇ ਕਿਹਾ ਮੇਰਾ ਨਾਮ ਦੇਣੀ ਹੈ। ਇਸੇ ਪ੍ਰਕਾਰ ਸਾਹਿਬ ਸੰਗਤ ਜੀ 11ਵੇਂ ਨੇ ਕਿਹਾ ਮੇਰਾ ਨਾਮ ਰਾਮਾਨੰਦ ਹੈ ਅਤੇ 12ਵੇਂ ਨੇ ਕਿਹਾ ਮੇਰਾ ਨਾਮ ਪਰਮਾਨੰਦ ਹੈ। ਇਸ ਪ੍ਰਕਾਰ ਭਗਤਾਂ ਨੇ ਫਿਰ ਇਹ ਭਗਤ ਜਿਹੜੇ ਸਨ, ਜਿਨ੍ਹਾਂ ਦੀ 18 ਭਗਤ ਹਨ, ਜਿਨ੍ਹਾਂ ਦੀ ਬਾਣੀ ਗੁਰਬਾਣੀ ਦੇ ਵਿੱਚ ਆਈ ਹੈ, ਉਹਨਾਂ ਭਗਤਾਂ ਨੇ ਸਾਰਿਆਂ ਨੇ ਆਪੋ ਆਪਣੇ ਨਾਮ ਦੱਸੇ। ਉਸ ਵਕਤ ਭਾਈ ਗੁਰਦਾਸ ਸਾਹਿਬ ਦਾ ਸੰਸਾ ਮਿਟ ਗਿਆ ਤੇ ਗੁਰੂ ਮਹਾਰਾਜ ਸਾਹਿਬ ਭਗਤ ਸੰਗਤ ਨਾਲ ਗੋਸ਼ਟ ਕਰਕੇ ਭਗਤਾਂ ਦੇ ਨਾਲ ਮਹਾਰਾਜ ਸਾਹਿਬ ਭਗਤ ਗੋਸ਼ਟ ਕਰਦੇ ਹੈ। ਇਹ ਭਗਤ ਗੁਰੂ ਸਾਹਿਬ ਦੇ ਕੋਲੇ ਦੇਹ ਧਾਰ ਕੇ ਆਉਂਦੇ ਹਨ।
ਇਹ ਜਿਹੜੀ ਸ਼ੰਕਾ ਸੀ ਭਗਤ ਉਸ ਵੇਲੇ ਪਰਮਾਨੰਦ, ਜੈਦੇਵ, ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਜਿੰਨੇ ਭਗਤ ਸਨ, ਉਹਨਾਂ ਭਗਤਾਂ ਦੇ ਨਾਂ ਸੂਰਦਾਸ ਜੀ ਇਤਿਆਦਿਕ ਭਗਤ ਹਨ। ਉਹਨਾਂ ਸਾਰਿਆਂ ਭਗਤਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਮਹਾਰਾਜ ਨੂੰ ਮਿਲ ਕੇ ਰਾਮਸਰ ਜਿੱਥੇ ਸੁਖਮਨੀ ਸਾਹਿਬ ਉਚਾਰਦੇ ਹੈ, ਉੱਥੇ ਉਹਨਾਂ ਭਗਤਾਂ ਦੀਆਂ ਫੋਟੋ ਬਣੀਆਂ ਹੋਈਆਂ ਨੇ। ਸਤਿਗੁਰੂ ਜੀ ਉੱਥੇ ਸਮਾਧੀ ਲਾ ਕੇ ਬੈਠਿਆ ਕਰਦੇ। ਫਿਰ ਬਾਣੀ ਜਿੱਥੇ ਦਰਬਾਰ ਬਣਿਆ ਹੋਇਆ ਰਾਮਸਰ ਦਾ, ਉੱਥੇ ਬੈਠ ਕੇ ਭਾਈ ਗੁਰਦਾਸ ਸਾਹਿਬ ਤੋਂ ਲਿਖਾਇਆ ਕਰਦੇ। ਇਸ ਪ੍ਰਕਾਰ ਸਾਹਿਬ ਸੰਗਤ ਜੀ ਭਾਈ ਗੁਰਦਾਸ ਦੇ ਦਰਸ਼ਨ ਕੀਤੇ ਤੇ ਭਗਤਾਂ ਸਾਰਿਆਂ ਨੇ ਭਾਈ ਗੁਰਦਾਸ ਦਾ ਸਤਿਕਾਰ ਕੀਤਾ। ਜਦੋਂ ਭਾਈ ਗੁਰਦਾਸ ਜੀ ਤੰਬੂ ਤੋਂ ਬਾਹਰ ਵਿਦਿਆ ਕਰਨ ਵਾਸਤੇ ਗਏ, ਉਦੋਂ ਸਾਰੇ ਭਗਤ ਅਲੋਪ ਹੋ ਗਏ। ਜਦੋਂ ਅਲੋਪ ਹੋ ਗਏ, ਭਾਈ ਗੁਰਦਾਸ ਸਾਹਿਬ ਵਾਪਸ ਆਏ। ਮਹਾਰਾਜ ਕਹਿੰਦੇ ਭਗਤਾਂ ਨੂੰ, ਭਾਈ ਸਾਹਿਬ ਕਿੱਥੋਂ ਤੱਕ ਵਿਦਿਆ ਕਰਕੇ ਆਏ ਹੋ? ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਜੋ ਤੰਬੂ ਤੋਂ ਬਾਹਰ ਨਿਕਲ ਕੇ ਭਗਤਾਂ ਨੂੰ ਵਿਦਿਆ ਕਰਨ ਚੱਲਿਆ, ਸਾਰੇ ਭਗਤਾਂ ਨੇ ਆਪਣੀਆਂ ਦੇਹਾਂ ਅਲੋਪ ਕਰ ਲਈਆਂ। ਇਹ ਤੁਹਾਡੀ ਗਤੀ ਨੂੰ ਮਹਾਰਾਜ ਤੁਸੀਂ ਜਾਣਦੇ ਹੋ, ਆਪ ਕਹੋ। ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਜਲ ਵਿੱਚੋਂ ਬਿੰਬ ਉਠਾ ਲਈਏ, ਜਲ ਮਾਹਿ ਸਮਾਈਆ। ਜਿਵੇਂ ਜਲ ਵਿੱਚੋਂ ਬੁਦਬੁਦਾ ਪੈਦਾ ਕਰੀਦਾ, ਉਹ ਆਪਣੇ ਸਰਗੁਣ ਸਰੂਪ ਵਿੱਚੋਂ ਹੀ ਪ੍ਰਗਟ ਕੀਤੇ ਹਨ। ਇਹ ਭਗਤ ਪਿੱਛੇ ਹੋ ਚੁੱਕੇ ਹੈ। ਇਹਨਾਂ ਦੇ ਨਾਂ ਤੇ ਥਾਂ ਦੁਨੀਆ ਵਿੱਚ ਪ੍ਰਗਟ ਕਰਨ ਵਾਸਤੇ, ਇਹਨਾਂ ਦੀ ਭਗਤੀ ਦਾ ਪ੍ਰਤਾਪ ਫੈਲਾਉਣ ਵਾਸਤੇ ਪਿਛਲੇ ਵੇਦਾਂ ਸ਼ਾਸਤਰਾਂ ਨੂੰ ਕਿਸੇ ਨਹੀਂ ਲਿਖੇ, ਅਸੀਂ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਾਉਣੇ ਹਨ ਭਗਤ। ਇਹਨਾਂ ਨੂੰ ਭਗਤੀ ਦਾ ਸਰੋਪਾ ਬਖਸ਼ਿਆ ਹੈ। ਸੁਣ ਕਰਕੇ ਭਾਈ ਗੁਰਦਾਸ ਨੂੰ ਨਿਸ਼ਚਾ ਆ ਗਿਆ। ਪਰ ਭਾਈ ਗੁਰਦਾਸ ਦੇ ਅੰਦਰ ਸੰਕਲਪ ਫਿਰ ਆਇਆ ਵੀ ਗੁਰੂ ਸਾਹਿਬ ਭਗਤਾਂ ਦੀ ਬਾਣੀ ਰਚਦੇ ਹੈ, ਮੇਰੀ ਵੀ ਕੋਈ ਕਵਿਤਾ ਪਸੰਦ ਕਰ ਲੈਣ, ਗੁਰੂ ਗ੍ਰੰਥ ਸਾਹਿਬ ਵਿੱਚ ਚਾੜ੍ਹ ਲੈਣ। ਉਸ ਵਕਤ ਭਾਈ ਸਾਹਿਬ ਦਾ ਇਹ ਸੰਕਲਪ ਸਮਝ ਕੇ ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਭਾਈ ਗੁਰਦਾਸ ਕੱਲ੍ਹ ਨੂੰ ਲਿਆਇਓ ਤੁਸੀਂ ਆਪਦੀ ਜਿਹੜੀ ਰਚਨਾ ਉਹ ਵੇਖ ਕੇ ਪਰਖ ਕੇ ਅਸੀਂ ਚੜਾ ਲਵਾਂਗੇ। ਇਹ ਬਚਨ ਕਹੇ ਜਦੋਂ ਭਾਈ ਗੁਰਦਾਸ ਕਹਿੰਦਾ ਜੀ ਸੱਚ ਬਚਨ। ਅੰਤਰਜਾਮੀ ਸਰਗੁਣ ਜਾਣ ਕੇ ਚਲਿਆ ਗਿਆ ਪ੍ਰੇਮ ਲਿਖਾਈ ਤੋਂ ਬਾਅਦ ਜਦੋਂ ਅੰਮ੍ਰਿਤ ਵੇਲੇ ਫੇਰ ਦੂਸਰੇ ਦਿਨ ਆਏ ਭਾਈ ਸਾਹਿਬ, ਮਹਾਰਾਜ ਕਹਿੰਦੇ, ਕਹੋ ਭਾਈ ਗੁਰਦਾਸ ਸਾਹਿਬ ਜੀ, ਸਾਡੀ ਬਾਣੀ ਕਿਹੜੀ ਹੈ, ਲਿਖਾਈਏ ਬਾਣੀ ਵਿੱਚ। ਉਸ ਵੇਲੇ ਭਾਈ ਸਾਹਿਬ ਨੂੰ ਰਾਤ ਨੂੰ ਸੁਪਨਾ ਆਇਆ ਸੀ। ਸੁਪਨੇ ਵਿੱਚ ਕੀ ਵੇਖਦੇ ਆ ਭਾਈ ਗੁਰਦਾਸ ਜੀ? ਸਮੁੰਦਰ ਹੈ ਇੱਕ, ਸਮੁੰਦਰ ਵਿੱਚ ਆਪਦਾ ਸਰੀਰ ਹੈ ਡੁੱਬਿਆ ਹੋਇਆ। ਜੇ ਤਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਆ ਤਾਂ ਉਹ ਤਰਨ ਲੱਗ ਜਾਂਦੇ ਹੈ, ਜਦੋਂ ਆਪਦੀ ਕਵਿਤਾ ਪੜ੍ਹਦੇ ਉਦੋਂ ਗੋਤਾ ਖਾ ਲੈਂਦੇ। ਇਹ ਵੇਖ ਕੇ ਦਿਲ 'ਚ ਸੰਕਲਪ ਹੋ ਗਿਆ ਕਿ ਗੁਰੂ ਸਾਹਿਬ ਦੀ ਬਰਾਬਰੀ ਨਹੀਂ ਮੈਨੂੰ ਕਰਨੀ ਚਾਹੀਦੀ। ਗੁਰੂ ਸਾਹਿਬ ਦੀ ਬਾਣੀ ਜਹਾਜ਼ ਦੀ ਨਹੀਂ ਤਾਰਨ ਵਾਲੀ ਹੈ, ਮੇਰੀ ਬਾਣੀ ਮੈਂ ਨਹੀਂ ਤਾਰ ਸਕਦਾ ਕਿਸੇ ਨੂੰ, ਆਪ ਨਹੀਂ ਕਰ ਸਕਦਾ ਆਪਦੀ ਰਚਨਾ ਨੂੰ। ਕਿਉਂ ਜਦੋਂ ਸੰਕਲਪ ਕਰਕੇ ਭਾਈ ਸਾਹਿਬ ਖਾਲੀ ਆ ਗਏ, ਮਹਾਰਾਜ ਨੇ ਕਿਹਾ, ਭਾਈ ਗੁਰਦਾਸ ਲਿਆ ਬਾਣੀ ਤੇਰੀ ਚੜਾਈਏ।
ਇਹਨਾਂ ਨੇ ਕਿਹਾ, ਸੱਚੇ ਪਾਤਸ਼ਾਹ ਨਾ, ਆਪਦੀ ਬਾਣੀ ਹੀਰੇ ਹੈ, ਮੇਰੀ ਬਾਣੀ ਸੱਚੇ ਪਾਤਸ਼ਾਹ ਘੋਗਿਆਂ ਦੀ ਨਿਆਈ ਹੈ, ਆਪਦੇ ਰਤਨਾਂ ਦੇ ਬਰਾਬਰ ਇਹ ਬਾਣੀ ਦੇ ਮੇਰੀ ਰੀਸ ਨਹੀਂ ਕਰ ਸਕਦੀ। ਹਜ਼ੂਰ ਨੇ ਤਿੰਨ ਚਾਰ ਵਾਰੀ ਕਿਹਾ, ਕਹਿਣ ਤੋਂ ਭਾਈ ਗੁਰਦਾਸ ਸਾਹਿਬ ਨਿਮਰਤਾ ਹੀ ਰੱਖੀ। ਕਹਿੰਦੇ ਮਹਾਰਾਜ ਦਾਸ ਦਾ ਸੁਭਾਅ ਆ ਚਰਨਾਂ 'ਚ ਹੀ ਬੈਠਣ ਦਾ, ਤਖਤ ਦੇ ਲਾਇਕ ਆਪ ਹੀ ਹੋ, ਆਪਦੀ ਬਾਣੀ ਤਖਤ ਤੇ ਸਜਦੀ ਹੈ। ਸੁਣ ਕੇ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਭਾਈ ਗੁਰਦਾਸ ਸਾਹਿਬ, ਤੂੰ 40 ਵਾਰਾਂ ਰਚਣੀ ਅਤੇ ਛੇਵੇਂ ਪਾਤਸ਼ਾਹ ਦੇ ਤੂੰ ਕੋਟ ਸਵਈਏ ਉਚਾਰੋਗੇ। 556 ਕੋਟ ਸਵਈਏ ਸਨ, 150 ਹੋਰ ਸਵਈਏ ਭਾਈ ਸਾਹਿਬ ਦੇ ਵਿੱਚ ਮਿਲੇ ਹਨ। ਇਸ ਪ੍ਰਕਾਰ ਸਾਹਿਬ ਸੰਗਤ ਜੀ ਉਹਨਾਂ ਉਸ ਬਾਣੀ ਨੂੰ ਤੁਹਾਡੀ ਨੂੰ ਅਸੀਂ ਵਰ ਦਿੰਦੇ ਹਾਂ, ਜਿਹੜਾ ਤੇਰੀ ਬਾਣੀ ਪੜ੍ਹਿਆ ਕਰੂ ਉਹਨੂੰ ਗੁਰਮਤਿ ਦੀ ਪ੍ਰਾਪਤੀ ਹੋਇਆ ਕਰੂ ਭਾਈ ਸਾਹਿਬ ਜੀ। ਅਤੇ ਤੁਹਾਡੀ ਬਾਣੀ ਜਿਹੜੀ ਕੁੰਜੀ ਦੀ ਨਿਆਈ ਹੋਵੇਗੀ, ਗੁਰੂ ਸਾਹਿਬ ਦੀ ਬਾਣੀ ਉਹ ਖਜ਼ਾਨੇ ਦੀ ਨਿਆਈ ਹੈ। ਤੁਹਾਡੀ ਬਾਣੀ ਪੜ੍ਹ ਕੇ ਗੁਰਮਤਿ ਦਾ ਪਤਾ ਲੱਗਿਆ ਕਰੂ। ਸਾਧ ਸ਼ਬਦ ਦੇ ਕੀ ਅਰਥ ਹੈ ਜੇ ਪੁੱਛਣੇ ਹੋਣ ਤਾਂ ਭਾਈ ਸਾਹਿਬ ਕਹਿੰਦੇ, ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ। ਜਿੱਥੇ ਇੱਕ ਸਿੱਖ ਹੋਵੇ ਜੋ ਸਾਸ ਗ੍ਰਾਹ ਧਿਆਵੇ ਮੇਰਾ ਹਰ ਹਰ, ਗੁਰੂ ਰਾਮਦਾਸ ਸਾਹਿਬ ਦੇ ਬਚਨ ਸੋ ਗੁਰ ਸਿੱਖ ਗੁਰੂ ਮਨ ਪਾਵੈ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਮਹਾਰਾਜ ਸਾਹਿਬ ਦੇ ਦੋ ਸਿੱਖ ਇਹੋ ਜਿਹੇ ਬੰਦਗੀ ਵਾਲੇ ਮਿਲ ਜਾਂਦੇ ਹੈ, ਉਹ ਸਾਧ ਸੰਗਤ ਬਣ ਜਾਂਦੀ ਹੈ। ਜਿੱਥੇ ਪੰਜ ਮਿਲ ਜਾਂਦੇ ਹੈ, ਗੁਰੂ ਅਰਜਨ ਸਾਹਿਬ ਦੇ ਵੇਲੇ ਮਰਜ਼ਾਦਾ ਸੀ, ਉਹ ਪੰਜੇ ਪਰਮੇਸ਼ਰ ਦਾ ਰੂਪ ਹੋ ਜਾਂਦੇ ਹੈ। ਦਸਵੇਂ ਪਾਤਸ਼ਾਹ ਨੂੰ ਪੰਜ ਪਿਆਰੇ ਚੁਣ ਕੇ ਆਪ ਦਾ ਸਰੂਪ ਹੀ ਅੰਮ੍ਰਿਤ ਬਣਾ ਕੇ ਉਹਨਾਂ ਨੂੰ ਛਕਾ ਕੇ ਉਹਨਾਂ ਤੋਂ ਆਪ ਛਕਿਆ। ਐਡੀ ਅਭੇਦਤਾ ਕਰਤੀ ਮਹਾਰਾਜ ਜੀ ਨੇ। ਰਹਿਤ ਸਹਿਤ ਦੇ ਪੰਚੋ ਮਿਲੇ ਮਨ ਸਰੂਪ ਦਾ ਦੇਖੋ ਭਲੇ। ਇਸ ਤਰ੍ਹਾਂ ਵਾਹਿਗੁਰੂ ਕਲਗੀਧਰ ਜੀ ਨੂੰ ਉਚਾਰਨ ਕੀਤੇ। ਇਸ ਪ੍ਰਕਾਰ ਸਾਹਿਬ ਸੰਗਤ ਜੀ ਭਾਈ ਗੁਰਦਾਸ ਦੀ ਬਾਣੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿ ਕੇ ਇਹ 40 ਵਾਰਾਂ ਵਾਲੀ ਉਚਰਾਉਣਾ ਕੀਤੀ ਹੈ, ਜੋ ਸੰਗਤਾਂ ਸ਼ਾਮ ਦੇ ਵਕਤ ਕਥਾ ਸੁਣਦੀਆਂ ਹਨ। ਅਤੇ 41ਵੀਂ ਵਾਰ ਭਾਈ ਗੁਰਦਾਸ ਸਾਹਿਬ ਜੀ ਬਹਿਲੋ ਕਾ ਹੋਇਆ ਹੈ। ਉਹ ਬਹਿਲੋ ਦੀ ਬੰਸ ਵਿੱਚੋਂ ਭਾਈ ਗੁਰਦਾਸ ਜੀ ਹੋਏ ਹੈ। ਉਹਨਾਂ ਦੇ ਇਹ ਸਾਹਿਬ ਸੰਗਤ ਜੀ 41ਵੀਂ ਵਾਰ ਦਸਵੇਂ ਪਾਤਸ਼ਾਹ ਦੇ ਹਜ਼ੂਰ ਜਦੋਂ ਮਸੰਦਾਂ ਨੂੰ ਰਾਮ ਰਾਜੇ ਨੂੰ ਮਹਾਰਾਜ ਦੰਦ ਦੇਹਰਾਦੂਨ, ਉਸ ਵੇਲੇ ਮਸੰਦਾਂ ਦੇ ਪੁੱਤਾਂ ਨੇ ਪੰਜਾਬ ਕੌਰ ਦਾ ਸੁਭਾਅ ਵਿਗਾੜਤਾ ਸੀ ਤੇ ਫਿਰ ਮਹਾਰਾਜ ਦੀ ਸ਼ਰਨ ਆਇਆ ਸੀ। ਮਹਾਰਾਜ ਦੀ ਸ਼ਰਨ ਜਦੋਂ ਆਇਆ ਫਿਰ ਵਾਰ ਉਚਾਰੀ ਸੀ ਇਹਨੇ ਕਿ ਸੱਚੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ 41ਵੀਂ ਵਾਰ ਉਸ ਬਹਿਲੋ ਕੇ ਭਾਈ ਗੁਰਦਾਸ ਦੀ ਹੈ। 40 ਵਾਰਾਂ ਭੱਲੇ ਭਾਈ ਗੁਰਦਾਸ ਦੀਆਂ ਹਨ, ਕਿਉਂ ਗੁਰੂ ਸਾਹਿਬ ਦੀ ਆਗਿਆ ਨਾਲ ਭਾਈ ਸਾਹਿਬ ਨੇ ਇਹ ਬਾਣੀ ਰਚੀ ਸੀ। ਅਤੇ ਇਸੇ ਪ੍ਰਕਾਰ ਜਦੋਂ ਮਹਾਰਾਜ ਸਾਹਿਬ ਬਾਣੀ ਰਚਦੇ ਸੀ, ਭਗਤ ਬਾਣੀ ਲਿਖਾਉਂਦੇ ਸੀ, ਉਸ ਵੇਲੇ ਲਾਹੌਰ ਵਿੱਚ ਭਗਤਾਂ ਨੇ ਸੁਣਿਆ ਕਿ ਗੁਰੂ ਮਹਾਰਾਜ ਸਾਹਿਬ ਬਾਣੀ ਆਪਣੀ ਵੀ ਉਚਾਰਦੇ ਆ, ਪਹਿਲਾਂ ਗੁਰਾਂ ਦੀ ਵੀ ਲਿਖਾਉਂਦੇ ਆ, ਨਾਲ ਭਗਤਾਂ ਦੀ ਬਾਣੀ ਵੀ ਲਿਖਾਉਂਦੇ ਆ। ਉਹਨਾਂ ਦੇ ਦਿਲ 'ਚ ਹੰਕਾਰ ਸੀ। ਭਾਈ ਕਾਹਨਾ ਜਿਹੜਾ ਸੀ ਉਹਦੀ 500 ਵਰ੍ਹੇ ਦੀ ਉਮਰ ਸੀ ਅਤੇ 6 ਵੀਹਾਂ ਉੱਤੇ ਵਰ੍ਹਾ ਸੀ, ਇੰਨੀ ਯੋਗਾ ਅਭਿਆਸ ਕਰਕੇ ਉਹਦੀ ਵਧਾਈ ਹੋਈ ਸੀ। ਇੱਕ ਪੀਲੋ ਸੀ, ਇੱਕ ਸਾਹਿਬ ਸਿੰਘ ਜੀ ਸ਼ਾਹ ਹੁਸੈਨ ਸੀ ਤੇ ਇਸ ਪ੍ਰਕਾਰ ਸਾਹਿਬ ਸਿੰਘ ਜੀ ਇੱਕ ਸੱਜੂ ਭਗਤ ਸੀ। ਇਹਨਾਂ ਚੌਹਾਂ ਨੇ ਮਿਲ ਕੇ ਸਲਾਹ ਕੀਤੀ ਵੀ ਗੁਰੂ ਅਰਜਨ ਸਾਹਿਬ ਭਾਵੇਂ ਆਪਾਂ ਨੂੰ ਨਹੀਂ ਬੁਲਾਇਆ, ਆਪਾਂ ਜਿਉਂਦੇ ਜਾਗਦੇ ਹਾਂ, ਜਿਹੜੇ ਭਗਤ ਇਸ ਵਕਤ ਸਮਾ ਚੁੱਕੇ ਹੈ, ਉਹਨਾਂ ਦੀ ਬਾਣੀ ਗੁਰੂ ਸਾਹਿਬ ਲਿਖਾਉਂਦੇ ਹੈ। ਉਹ ਸਾਡਾ ਚੇਤੇ ਹੀ ਨਹੀਂ ਕਰਦੇ ਵੀ ਇਹ ਭਗਤ ਹੋਣਗੇ, ਆਪਾਂ ਨੂੰ ਵੀ ਚੱਲ ਕੇ ਆਪ ਬਾਣੀ ਗੁਰੂ ਸਾਹਿਬ ਕੋਲੇ ਲਿਖਾਉਣੀ ਚਾਹੀਦੀ ਹੈ। ਉਸ ਵੇਲੇ ਕਾਹਨਾ ਤੇ ਛੱਜੂ ਤੇ ਸ਼ਾਹ ਹੁਸੈਨ ਤੇ ਪੀਲੋ ਇਹ ਚਾਰੇ ਮਹਾਰਾਜ ਦੇ ਪਾਸ ਆਏ। ਜਿਸ ਵਕਤ ਆਏ, ਹਰਿਮੰਦਰ ਸਾਹਿਬ ਦੇ ਗੁਰੂ ਸਾਹਿਬ ਜੀ ਬੈਠੇ ਸਨ। ਇਹਨਾਂ ਨੇ ਆ ਕੇ ਮਹਾਰਾਜ ਨੂੰ ਮਿਲੇ, ਸਤਿਗੁਰਾਂ ਨੂੰ ਭਗਤ ਜਾਣ ਕੇ ਸਤਿਕਾਰ ਨਾਲ ਬਿਠਾਇਆ, ਪੁੱਛਿਆ, ਆਓ ਕਾਹਨਾ ਜੀ। ਕਹਿਣ ਲੱਗੇ, ਮਹਾਰਾਜ ਤੁਸੀਂ ਜਿਹਨਾਂ ਭਗਤਾਂ ਦੇ ਨਾਂ ਨਹੀਂ ਥਾਂ ਨਹੀਂ ਉਹਨਾਂ ਦੀ ਬਾਣੀ ਲਿਖਾ ਰਹੇ ਹੋ, ਸਾਨੂੰ ਚੇਤੇ ਹੀ ਨਹੀਂ ਕੀਤਾ। ਮਹਾਰਾਜ ਕਹਿੰਦੇ, ਚੰਗਾ ਭਾਈ ਤੁਸੀਂ ਹੁਣ ਸੁਣਾਓ। ਉਸ ਵੇਲੇ ਕਾਹਨਾ ਲੱਗਾ ਸੁਣਾਉਣ, ਉਹੀ ਰੇ ਮੈਂ ਕਾਹਨਾ ਉਹੀ ਰੇ, ਜਾਂ ਕੋ ਨਾਰ ਸਰਦ ਖੋਈ ਅੰਤ ਨ ਪਾਵਤ ਕੋਈ ਰੇ। ਇਸ ਪ੍ਰਕਾਰ ਵੇਦ ਪੁਰਾਣ ਜਾਂ ਕੋ ਖੋਈ ਅੰਤ ਨ ਪਾਵਤ ਕੋਈ ਰੇ। ਇਸ ਪ੍ਰਕਾਰ ਕਾਹਨੇ ਨੇ ਸ਼ਬਦ ਉਚਾਰਿਆ। ਮਹਾਰਾਜ ਕਹਿੰਦੇ, ਕੋਈ ਹੰਕਾਰ ਵਾਲੀ ਬਾਣੀ ਹੈ ਕਾਹਨੇ, ਇਹ ਨਹੀਂ ਗੁਰਬਾਣੀ ਚੜ੍ਹ ਸਕਦੀ। ਗੁਰੂ ਸਾਹਿਬ ਦੀ ਬਾਣੀ ਤਾਂ ਹੰਕਾਰ ਦੀ ਨਿਵਰਤੀ ਹੈ, ਜਿਹੜਾ ਹਉਮੈ ਛੱਡੇ ਉਹ ਪ੍ਰਵਾਨ ਹੋ ਸਕਦਾ। ਇਹ ਕਹਿਣ ਲੱਗਾ, ਮੈਂ ਤੁਹਾਨੂੰ ਸ਼ਰਾਪ ਦੇਵਾਂਗਾ। ਮਹਾਰਾਜ ਕਹਿੰਦੇ, ਕੀ ਸ਼ਰਾਪ ਦੇਵੇਂਗਾ? ਤੁਸੀਂ ਤੁਰਕਾਂ ਦੇ ਘਰ 'ਚ ਜਾ ਕੇ ਮਹਾਰਾਜ ਸਰੀਰ ਛੱਡੋਗੇ। ਮਹਾਰਾਜ ਕਹਿੰਦੇ, ਕੀ ਹੋ ਗਿਆ, ਅਸੀਂ ਧਰਮ ਵਾਸਤੇ ਕੁਰਬਾਨੀ ਕਰਨੀ ਹੈ, ਜੇ ਤੈਂ ਹੋਣਹਾਰ ਨੂੰ ਦੱਸ ਦਿੱਤਾ ਹੈ। ਸਿੱਖ ਬੜੇ ਉਦਾਸ ਹੋ ਗਏ, ਕਾਹਨੇ ਨੇ ਗੁਰੂ ਸਾਹਿਬ ਨੂੰ ਸ਼ਰਾਪ ਦੇ ਦਿੱਤਾ ਹੈ। ਮਹਾਰਾਜ ਕਹਿੰਦੇ, ਸਿੱਖੋ ਉਦਾਸ ਨਾ ਹੋਵੋ, ਧੀਰਜ ਕਰੋ, ਇਹਦਾ ਜਿਹੜਾ ਬਚਨ ਹੈ ਅਸੀਂ ਪੂਰਾ ਕਰ ਦਿਆਂਗੇ। ਅਤੇ ਅਸੀਂ ਗੁਰਬਾਣੀ ਨੂੰ ਕਾਇਮ ਰੱਖਣ ਵਾਸਤੇ ਇਹ ਜਹਾਂਗੀਰ ਬਾਦਸ਼ਾਹ ਦੇ ਅੰਦਰ ਹੁਕਮ ਹੈ ਕਿ ਮੇਰੀ ਤਰੀਕ ਲਿਖੀ ਜਾਵੇ, ਅਸੀਂ ਗੁਰਬਾਣੀ ਦੀ ਤਰੀਕ ਨਹੀਂ ਕਿਸੇ ਦੀ ਲਿਖਣੀ। ਉਹਦਾ ਖਿਆਲ ਹੈ ਮੁਹੰਮਦ ਦੀ ਸਿਫਤ ਲਿਖੀ ਜਾਵੇ, ਅਸੀਂ ਮੁਹੰਮਦ ਦੀ ਸਿਫਤ ਨਹੀਂ ਲਿਖਣੀ। ਉਹਦਾ ਇਹ ਖਿਆਲ ਹੈ ਕਿ ਜਿਹੜਾ ਮਜ਼ਹਬ ਹੈ ਮੁਸਲਮਾਨਾਂ ਦਾ, ਸਿੱਖਾਂ ਨੂੰ ਦੀਨ ਕਬੂਲ ਨਾ ਕਰਨਾ ਚਾਹੀਦਾ, ਇਹ ਵੀ ਅਸੀਂ ਨਹੀਂ ਲਿਖਣਾ। ਇਹ ਤਿੰਨੇ ਗੱਲਾਂ ਅਸੀਂ ਬਾਦਸ਼ਾਹ ਦੀਆਂ ਨਹੀਂ ਮੰਨਣੀਆਂ, ਤੇ ਅਸੀਂ ਕੁਰਬਾਨੀ ਦਿਆਂਗੇ, ਸੰਸਾ ਨਾ ਕਰੋ। ਇਹ ਸੁਣ ਕਰਕੇ ਸਿੱਖਾਂ ਦਾ ਬਚਨ ਪੂਰਾ ਨਿਭਾਵਾਂਗੇ। ਜਿਵੇਂ ਦਿੱਲੀ ਦੀ ਸੰਗਤ ਨੇ ਚਿੱਠੀ ਲਿਖੀ ਸੀ ਕਿ ਸਾਕਤ ਦਾ ਸਾਥ ਨਹੀਂ ਦੇਣਾ, ਚੰਦੂ ਹੰਕਾਰੀ ਹੈ, ਆਪ ਚੁਬਾਰਾ ਬਣਦਾ, ਗੁਰੂ ਘਰ ਨੂੰ ਮੋਰੀ ਵੀ ਨਹੀਂ ਬਣਾਉਂਦਾ। ਇਹ ਬਚਨ ਹੀ ਸੰਗਤ ਦਾ ਵੀ ਨਿਭਾਵਾਂਗੇ। ਇਹ ਜਦੋਂ ਬਚਨ ਸਤਿਗੁਰੂ ਸਾਹਿਬ ਨੇ ਕਹੇ, ਸਿੱਖ ਬਾਹਲੇ ਉਦਾਸ ਹੋਏ ਵੇਖੇ। ਮਹਾਰਾਜ ਕਹਿੰਦੇ, ਸਿੰਘੋ ਉਦਾਸ ਕਿਉਂ ਹੁੰਦੇ ਹੋ? ਕਹਿਣ ਲੱਗੇ, ਸਤਿਗੁਰੂ ਆਪ ਨੂੰ ਇਹ ਸਰਾਫ ਦੇ ਦਿੱਤਾ, ਆਪ ਤਾਂ ਵਰ ਸਰਾਫ ਤੋਂ ਪਰੇ ਹੋ। ਮਹਾਰਾਜ ਕਹਿੰਦੇ, ਭਾਈ ਭਗਤੀ ਕੀਤੀ ਹੈ ਇਸਨੇ, ਇਹਦਾ ਬਚਨ ਅਸੀਂ ਅੰਗੀਕਾਰ ਕਰ ਲੈਂਦੇ ਹਾਂ। ਕੀ ਹੋ ਗਿਆ, ਜੋਤੀ ਜੋਤ ਸਮਾਉਣਾ ਕਿਸੇ ਸਮਾ ਗਏ ਤਾਂ ਕੀ ਹੈ। ਇਸ ਪ੍ਰਕਾਰ ਜਦੋਂ ਕਹੇ ਬਚਨ, ਸਿੱਖਾਂ ਦੀ ਉਦਾਸੀ ਵੇਖ ਕੇ ਮਹਾਰਾਜ ਕਹਿਣ ਲੱਗੇ, ਚੰਗਾ ਭਾਈ ਕਾਹਨਿਆ, ਤੂੰ ਕਰ ਲੈ ਮਾਣ, ਇਹ ਸਿੱਖ ਹੁੰਦੇ ਆ ਉਦਾਸ ਤੇਰੇ ਸਿਆਪ ਨੂੰ ਵੇਖ ਕੇ, ਲੈ ਤੈਨੂੰ ਅਸੀਂ ਬਚਨ ਕਰਦੇ, ਤੂੰ ਲਾਹੌਰ 'ਚ ਨਹੀਂ ਪਹੁੰਚ ਸਕੇਗਾ, ਲਾਹੌਰ ਜਾਣ ਤੋਂ ਪਹਿਲਾਂ ਹੀ ਤੂੰ ਸਮਾਪਤ ਹੋ ਜਾਏਗਾ। ਇਹ ਕਹਿਣ ਲੱਗਾ, ਜੀ ਮੈਂ ਯੋਗਾ ਅਭਿਆਸੀ ਹਾਂ, ਮੇਰੀ ਇਸ ਵਕਤ 506 ਵਰੇ ਦੀ 6 ਵਰੇ ਦੀ ਉਮਰ ਹੋਈ ਹੈ, ਤੁਸੀਂ ਮੈਨੂੰ ਕਿਵੇਂ ਮਾਰ ਜਾਓਗੇ, ਮੈਂ ਦਸਵੇਂ ਦਵਾਰ 'ਚ ਪ੍ਰਾਣ ਚੜਾ ਲਊਂ। ਮਹਾਰਾਜ ਕਹਿੰਦੇ, ਭੱਜੂ ਤੇਰਾ ਉਹ ਦਸਵਾਂ ਦਵਾਰ ਪਹਿਲਾਂ, ਜਦ ਮਿੰਝ ਨਿਕਲਦੀ ਫੇਰ ਤੂੰ ਕੀ ਕਰੇਗਾ? ਇਹ ਬਚਨ ਕਰ ਦਿੱਤੇ ਮਹਾਰਾਜ ਜੀ ਨੇ। ਕਾਹਨੇ ਨੇ ਉੱਠ ਕੇ ਤੁਰ ਪਿਆ। ਉਸ ਵੇਲੇ ਸਤਿਗੁਰਾਂ ਦੇ ਨਾਲ ਰਸ ਨਾ ਰਿਹਾ। ਗਿਆ ਭਗਤਾਂ ਨੂੰ ਕਿਹਾ, ਤੁਸੀਂ ਬਾਣੀ ਸੁਣਾਓ।
ਪੀਲੋ ਨੇ ਉਸ ਵੇਲੇ ਕਿਹਾ ਅਤੇ ਕਾਗਜ਼ ਕੀ ਪੁਤਲੀ ਬੁਰੀ ਅਤੇ ਇਸ ਪ੍ਰਕਾਰ ਤਾਂ ਉਹਨਾਂ ਦੇ ਬਿਲੋਕੇ ਨਾਰ। ਗੁਰੂ ਮਹਾਰਾਜ ਨੇ ਕਿਹਾ, ਭਾਈ ਅਸੀਂ ਤਾਂ ਗ੍ਰਸਤੀਆਂ ਨੂੰ ਵੀ ਲੜ ਲਾਇਆ ਹੈ, ਇਸਤਰੀਆਂ ਨੂੰ ਤੇ ਸਿੱਖਾਂ ਨੂੰ ਇੱਕੋ ਜਿਹਾ ਸਟੇਜ ਦਿੱਤਾ ਹੈ, ਇਸ ਕਰਕੇ ਗੁਰੂ ਘਰ ਵਿੱਚ ਤਾਂ ਮਾਈਆਂ ਵੀ ਤੇ ਸਿੱਖ ਵੀ ਪ੍ਰਵਾਨ ਨਹੀਂ ਹਨ। ਇਹ ਜਿਹੜੇ ਬਚਨ ਤੇਰੇ ਇਹ ਵੀ ਅੰਗੀਕਾਰ ਨਹੀਂ ਹਨ। ਇਹ ਜਦੋਂ ਬਚਨ ਕਹੇ, ਇਸੇ ਪ੍ਰਕਾਰ ਪੀਲੂ ਚੁੱਪ ਕਰ ਗਿਆ। ਫਿਰ ਛੱਜੂ ਨੂੰ ਕਿਹਾ, ਤੂੰ ਤਾਂ ਉਚਾਰ। ਛੱਜੂ ਕਹਿੰਦਾ, ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ ਵੇ ਅੜਿਆ। ਮਹਾਰਾਜ ਕਹਿੰਦੇ, ਚੰਗਾ ਚੁੱਪ ਹੀ ਰਹੋ ਛੱਜੂ ਭਗਤਾ, ਤੂੰ ਬੋਲ ਨਾ। ਸੁਣ ਕੇ ਉਹ ਚੁੱਪ ਕਰ ਰਿਹਾ। ਫਿਰ ਸ਼ਾਹ ਹੁਸੈਨ ਨੂੰ ਪੁੱਛਿਆ, ਤੂੰ ਬੋਲ। ਇਹ ਕਹਿੰਦਾ, ਅਸਾਂ ਨਾਲੋਂ ਉਹ ਵੀ ਚੰਗੇ ਜਿਹੜੇ ਜੰਮਦੇ ਹੀ ਮਰ ਗਏ ਤੇ ਚਿੱਕੜ ਪੈਰ ਨਾ ਬੋੜਿਆ ਨਾ ਆਲੂਦ ਪਏ। ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਦੇਖ, ਜਨਮ ਧਾਰ ਕੇ ਧਰੂ ਭਗਤ ਪਰਮੇਸ਼ਰ ਨਾਲ ਮਿਲਿਆ, ਕਬੀਰ ਸਾਹਿਬ ਜੀ ਮਿਲੇ, ਹੋਰ ਬੇਅੰਤ ਭਗਤੀ ਕਰਕੇ ਧੰਨਾ ਭਗਤ ਮਿਲਿਆ, ਤੇ ਤੂੰ ਕਹਿੰਦਾ ਜੰਮਦੇ ਜਿਹੜੇ ਮਰ ਗਏ ਚੰਗੇ ਆ। ਤੂੰ ਦੱਸ ਮਨੁੱਖਾ ਜਨਮ ਪਾ ਕੇ ਭਗਤੀ ਕਰੀਦੀ ਹੈ, ਇਹ ਵੀ ਤੇਰੀ ਬਾਣੀ ਪ੍ਰਵਾਨ ਨਹੀਂ। ਕਿਉਂ ਦੋ ਤਾਂ ਚੁੱਪ ਕਰ ਰਹੇ ਸਤਿਗੁਰਾਂ ਦਾ ਬਚਨ ਸੁਣ ਕੇ, ਤੇ ਕਾਹਨੇ ਨੇ ਇਸ ਤਰ੍ਹਾਂ ਮਹਾਰਾਜ ਨੂੰ ਬਚਨ ਕਹੇ ਸੀ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਤੋਂ ਇਹ ਚਾਰੇ ਭਗਤ ਉਦਾਸ ਹੋ ਕੇ ਤੁਰ ਗਏ, ਜਿਹੜੇ ਗੁਰੂ ਸਾਹਿਬ ਨੂੰ ਬਾਣੀ ਅੰਗੀਕਾਰ ਨਾ ਕੀਤੀ। ਉਸ ਵੇਲੇ ਸਾਹਿਬ ਸੰਗਤ ਜੀ ਜਿਸ ਵਕਤ ਲਾਹੌਰ ਨੂੰ ਜਾ ਰਹੇ ਸੀ, ਕਾਹਨੇ ਨੂੰ ਉਸ ਵੇਲੇ ਲਾਹੌਰ ਦੀਆਂ ਕੰਧਾਂ ਦਿਸਣ ਲੱਗ ਗਈਆਂ, ਸਮਾਧੀ ਲਾ ਕੇ ਰੱਖ ਕੇ ਬਹਿ ਗਿਆ। ਤੇ ਉਸ ਵਕਤ ਐਸੀ ਹਨੇਰੀ ਆਈ ਸਾਹਿਬ ਸੰਗਤ ਜੀ, ਤਿੰਨੇ ਭਗਤ ਨਾਲ ਹੈ, ਰਥ 'ਚ ਬੈਠੇ ਨੂੰ ਦਸਵੇਂ ਦਵਾਰ ਪ੍ਰਾਣ ਚੜਾ ਲਏ। ਇੰਨੀ ਹਨੇਰੀ ਆਈ, ਬਲਦਾਂ ਦੀਆਂ ਵੀ ਅੱਖਾਂ ਭਰ ਗਈਆਂ, ਹਨੇਰੀ ਦੇ ਨਾਲ ਦਿਸੇ ਨਾ। ਬਲਦ ਰਾਹ ਛੱਡ ਕੇ ਉਸ ਵੇਲੇ ਉੱਚੇ ਨੀਵੇਂ ਪਾਸੇ ਨੂੰ ਹੋ ਗਏ, ਲੀਹ ਛੁੱਟ ਗਈ ਬਲਦਾਂ ਤੋਂ। ਉਸ ਵੇਲੇ ਡਰ ਕੇ ਬਲਦਾਂ ਨੇ ਜੋ ਲੀਹ ਪਾੜਤੀ, ਉਸ ਵੇਲੇ ਜਿਹੜਾ ਰਸਵਾਈ ਸੀ ਉਸ ਨੂੰ ਬੜਾ ਬਲਦਾਂ ਨੂੰ ਮੋੜਿਆ, ਨਾ ਮੁੜੇ। ਅਖੀਰ ਸਾਹਿਬ ਸੰਗਤ ਜੀ ਬਲਦਾਂ ਦੇ ਉੱਚੇ ਨੀਵੇਂ ਥਾਂ ਰਸਦੇ ਹੋਣੇ ਕਰਕੇ ਕਾਹਨੇ ਦਾ ਸਰੀਰ ਵਿੱਚੋਂ ਰਥ ਦੇ ਡਿੱਗ ਪਿਆ। ਜਿਸ ਵੇਲੇ ਡਿੱਗ ਪਿਆ ਸੀ, ਉਸੇ ਵੇਲੇ ਥੱਲੇ ਰਥ ਦੇ ਪਹੀਆਂ ਦੇ ਹੇਠਾਂ ਆ ਕੇ ਉਹਦਾ ਸਿਰ ਖਿੱਚ ਗਿਆ ਤੇ ਨਿੰਝ ਨਿਕਲ ਗਈ। ਇੱਧਰ ਸਤਿਗੁਰੂ ਸਾਹਿਬ ਜੀ ਗੁਰਬਿਲਾਸ ਕਿਉਂ ਲਿਖਿਆ ਹੋਇਆ ਹੈ? ਸੱਚੇ ਪਾਤਸ਼ਾਹ ਜੀ ਉਸ ਵਕਤ ਲੰਗਰ 'ਚ ਖਲੋਤੇ ਸਨ। ਲੰਗਰ ਜਦੋਂ ਖਲੋਤੇ ਸਨ ਤੇ ਗੁਰਬਿਲਾਸ ਭਾਈ ਮਨੀ ਸਿੰਘ ਸਾਹਿਬ ਨੇ ਲਿਖਿਆ ਹੈ ਕਿ ਉਸ ਵੇਲੇ ਲਾਂਗਰੀ ਸਿੰਘ ਨੇ ਕੜਛਾ ਬਲਟੋਹੇ ਦੇ ਉੱਤੇ ਦਾਲ ਨੂੰ ਵੇਖ ਕੇ ਝਾੜਿਆ ਉਹ ਦਾਣਿਆਂ ਦੇ ਤਾਈਂ। ਹਜ਼ੂਰ ਕਹਿਣ ਲੱਗੇ, ਭਾਈ ਇਹ ਤਾਂ ਕਾਹਨੇ ਦੇ ਸਿਰ 'ਤੇ ਕੜਛਾ ਵੱਜਿਆ। ਇਹ ਬਚਨ ਕਹਿਣ ਤੋਂ ਸਾਧ ਸੰਗਤ ਜੀ ਉਹਦੀ ਮਿਰਤ ਹੋਈ ਸੀ ਉਸ ਵਕਤ। ਇਸ ਪ੍ਰਕਾਰ ਸੰਗਤਾਂ ਦੀ ਰੱਖਿਆ ਕੀਤੀ ਸੀ। ਉਹ ਕਾਹਨਾ ਜਿਹੜਾ ਸੀ ਹੰਕਾਰੀ, ਉਹ ਸਰੀਰ ਛੱਡ ਗਿਆ ਸੀ। ਇਸ ਪ੍ਰਕਾਰ ਜਦੋਂ ਰਥ ਵੇਖਿਆ ਉਹਨਾਂ ਨੇ ਤੇ ਕਾਹਨਾ ਮਰਿਆ ਪਿਆ, ਰਥ ਖਾਲੀ ਹੈ, ਹੈਰਾਨ ਹੋ ਗਏ ਬਾਕੀ ਦੇ ਭਗਤ ਵੀ। ਇਸ ਪ੍ਰਕਾਰ ਕਾਹਨੇ ਦਾ ਅੰਤ ਹੋਇਆ ਸੀ, ਜਿਹੜਾ ਹੰਕਾਰ ਦੇ ਨਾਲ ਆਪ ਦੀ ਬਾਣੀ ਕਹਿੰਦਾ ਲਿਖਾਉਂਗੇ, ਮੈਂ ਵੇਦਾਂਤ ਦੀ ਬਾਣੀ ਅਨੁਸਾਰ ਲਿਖਾਉਣਾ, ਮੈਂ ਉਹੀ ਬ੍ਰਹਮ ਹੈ। ਇਸ ਪ੍ਰਕਾਰ ਦੇ ਬਚਨ ਸੁਣਾਉਂਦਾ ਸੀ। ਉਹ ਸਤਿਗੁਰੂ ਨੇ ਪ੍ਰਵਾਨ ਨਹੀਂ ਸੀ ਕੀਤੀ। ਕਿਉਂ ਸਤਿਗੁਰੂ ਸਾਹਿਬ ਜੀ ਨੇ ਇਹ ਭਗਤ ਬਾਣੀ ਦੀ ਉਹ ਸਥਾਨਕਾ ਹੈ। ਸਾਹਿਬ ਸੰਗਤ ਜੀ, ਭਾਈ ਗੁਰਦਾਸ ਦਾ ਸੰਕਲਪ ਲਿਖਣ ਦਾ ਤੇ ਭਗਤਾਂ ਦੇ ਦਰਸ਼ਨ ਕਰਾਉਣ ਦਾ ਮਹਾਰਾਜ ਜੀ ਨੇ ਆਪਦੇ ਸਰੂਪ ਵਿੱਚੋਂ ਪ੍ਰਗਟ ਕਰਕੇ ਭਗਤ ਦਿਖਾਏ ਹਨ।
ਇਸ ਪ੍ਰਕਾਰ ਸਾਧ ਸੰਗਤ ਜੀ ਭਗਤਾਂ ਦੇ ਦਰਸ਼ਨ ਕਰਾਏ ਅਤੇ ਅੰਤਰਜਾਮੀ ਸਤਿਗੁਰੂ ਜੀ ਨੇ ਭਾਈ ਗੁਰਦਾਸ ਦਾ ਸੰਕਲਪ ਪੂਰਾ ਕੀਤਾ, ਉਹਦੀਆਂ ਵਾਰਾਂ ਨੂੰ ਵਰ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਇਹ ਜਿਹੜੇ ਭਗਤ ਆਏ ਹੰਕਾਰੀ, ਇਹਨਾਂ ਦੀ ਬਾਣੀ ਹੰਕਾਰ ਵਾਲੀ ਅੰਗੀਕਾਰ ਨਹੀਂ ਕੀਤੀ, ਨਿਮਰਤਾ ਹੈ ਨਹੀਂ ਸੀ ਇਹਨਾਂ ਦੇ ਅੰਦਰ। ਇਸ ਕਰਕੇ ਸਾਧ ਸੰਗਤ ਜੀ ਫਿਰ ਮਹਾਰਾਜ ਸਾਹਿਬ ਬਾਣੀ ਆਰੰਭ ਕਰਦੇ ਸੀ ਰਾਗ ਵਿੱਚ। ਭਗਤ ਕਬੀਰ ਜੀ ਇੱਕ ਵਾਰੀ ਦੀ ਗੱਲ ਹੈ ਸਾਧ ਸੰਗਤ ਜੀ, ਗੰਗਾ ਦੇ ਉੱਤੇ ਕਾਂਸੀ ਵਿੱਚ ਆਪਣੇ ਜਿਹੜਾ ਕਬੀਰ ਚੌਰਾ ਮਹੱਲਾ ਹੈ ਉਹਦੇ ਚੋਂ ਗੰਗਾ 'ਚ ਇਸ਼ਨਾਨ ਕਰਨ ਵਾਸਤੇ ਤੁਰੇ ਜਾਂਦੇ ਸਨ। ਮਾਈ ਇੱਕ ਕੋਠੇ 'ਤੇ ਬੈਠੀ ਸੀ, ਇੱਕ ਤਾਂ ਦੁੱਧ ਰਿੜਕ ਲਈ ਰਹੀ ਸੀ ਤੇ ਬੱਚਾ ਉਹਦੀਆਂ ਆ ਕੇ ਗੁੱਲੀਆਂ ਜਿਹੀਆਂ ਢੇਡੀਆਂ ਜਿਹੀਆਂ ਫੜ ਲਵੇ, ਰਿੜਕਣ ਨਾ ਦੇਵੇ। ਮਾਈ ਨੇ ਕੋਲੇ ਗੇਂਦ ਰੱਖੀ ਸੀ, ਉਹ ਗੇਂਦ ਚਲਾ ਦੇਵੇ, ਕਹਿੰਦੇ ਜਾ ਚੱਕ ਲਿਆ ਗੇਂਦ। ਉਹ ਬੱਚਾ ਚੱਕਣ ਜਾਵੇ, ਫੇਰ ਨੇੜੇ ਆ ਕੇ ਚਿੰਬੜ ਜੇ ਉਹਨੂੰ, ਦੁੱਧ ਰਿੜਕਣ ਨਾ ਦੇਵੇ, ਫੇਰ ਕਹੇ ਕਿ ਚੱਕ ਲਿਆ। ਫੇਰ ਉਹ ਚਰਖਾ ਕੱਤਣ ਲੱਗੀ ਤੇ ਫੇਰ ਉਹ ਬੱਚਾ ਉਸੇ ਤਰ੍ਹਾਂ ਚਰਖੇ ਦੇ ਤੰਦ ਨੂੰ ਤੋੜ ਲਿਆ ਕਰੇ। ਛੋਟਾ ਬੱਚਾ ਸੀ, ਉਹ ਫਿਰ ਕਹੇ ਤੂੰ ਮੇਰਾ ਮੋਰ ਹੈ, ਮੇਰਾ ਚਿੱਤੜਾ ਲੈ ਚੱਕ ਲਿਆ ਖੁਦ। ਕਬੀਰ ਸਾਹਿਬ ਜੀ ਉਸੇ ਲੰਘ ਰਹੇ ਸੀ ਕੋਲ ਦੀ, ਇਹ ਬੱਚੇ ਨੂੰ ਖੁੱਦੋ ਐਸੀ ਸੁੱਟੀ ਮਾਈ ਕੋਠੇ ਤੋਂ ਥੱਲੇ ਡਿੱਗ ਪਈ ਖੁੱਦੋ। ਜਦੋਂ ਡਿੱਗੀ ਉਹ ਗੇਂਦ ਤੇ ਬੱਚਾ ਨਾਲ ਹੀ ਥੱਲੇ ਡਿੱਗ ਪਿਆ, ਉਹਦੇ ਪ੍ਰਾਣਾਂ ਦਾ ਅੰਤ ਹੋ ਗਿਆ। ਉਹ ਅੰਤ ਹੋਇਆ ਵੇਖ ਕੇ ਕਬੀਰ ਸਾਹਿਬ ਨੇ ਵਿਰਾਗ ਦਾ ਸ਼ਬਦ ਉਚਾਰਨ ਕੀਤਾ। ਸਾਹਿਬ ਸਿੰਘ ਜੀ ਉਸ ਵਕਤ ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਮੋਤੀ ਦਾ ਮੰਦਰ ਵਿਰਾਗਮਈ ਸ਼ਬਦ ਉਚਾਰਨ ਕੀਤੇ ਸੀ, ਪੰਜਵੇਂ ਪਾਤਸ਼ਾਹ ਨੂੰ ਚਾਤੁਰਤਾ ਦੇਖ ਕੇ ਪੁੱਤਰ ਕੇ ਸੀਗਾਰ ਵਿਰਾਗ ਤੋਂ ਆਰੰਭ ਕੀਤਾ ਸੀ, ਇਵੇਂ ਭਗਤਬਾਣੀ ਵੀ ਵਿਰਾਗ ਤੋਂ ਆਰੰਭ ਹੁੰਦੀ ਹੈ। ਸਾਹਿਬ ਸਿੰਘ ਜੀ ਆਦਿ ਵਿੱਚ ਮੰਗਲ ਕਰਦੇ ਨੇ ਕਿ ਰਾਤ ਨੂੰ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਸ੍ਰੀ ਅਕਾਲ ਵਾਹਿਗੁਰੂ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸ੍ਰੀ ਰਾਗ ਜਿਸ ਗਾਉਣੇ ਕਰਕੇ ਕੋਈ ਗਵਈਆ ਚੰਗਾ ਪ੍ਰੇਮ ਨਾਲ ਗਾਵੇ, ਮੁਰਦਾ ਪਿਆ ਹੋਵੇ ਵੀ ਲੋਕ ਜਿਉਂਦਾ ਹੋ ਸਕਦਾ। ਐਸਾ ਸ੍ਰੀ ਰਾਗ ਆਪ ਤੋਂ ਰੱਖਣਾ ਕੀਤਾ ਵਾਲੇ ਰਾਗ ਨੂੰ ਸ੍ਰੀ ਰਾਗ ਬਣਾਇਆ ਹੈ। ਤੇ ਕਬੀਰ ਜੀ ਸਾਹਿਬ ਦਾ ਸ਼ਬਦ ਉਚਾਰਨ ਕਰਦੇ ਹਨ ਆਪ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕਬੀਰ ਜੀਓ ਕਾ ਏਕ ਸੁਆਨ ਕਾ ਘਰ ਗਾਵਣਾ।
ਇਹ ਸਾਧ ਸੰਗਤ ਜੀ ਇਸ ਦੇ ਵਿੱਚ ਗਾਉਣ ਦਾ ਘਰ ਦੱਸਦੇ ਆ। ਜਿਹੜਾ ਪਹਿਲਾਂ ਮਹਾਰਾਜ ਸਾਹਿਬ ਸਾਡੇ ਉਚਾਰਨ ਇੱਕ ਸੁਆਨ ਦੇ ਸੁਆਮੀ ਨਾਲ ਭਲਕੇ ਭੌਂਕੇ ਸਦਾ ਦਿਆਲ ਸ੍ਰੀ ਰਾਗ ਵਿੱਚ ਪਹਿਲੇ ਪਾਤਸ਼ਾਹ ਨੂੰ ਉਚਾਰਿਆ ਹੈ, ਜੋ ਧਾਨਕ ਰੂਪ ਧਾਰਿਆ ਸੀ ਮਹਾਰਾਜ ਨੇ। ਉਸ ਇੱਕ ਸੁਆਨ ਦੇ ਸੁਆਮੀ ਨਾਲ ਦੂਜੇ ਘਰ ਕੇ ਸ਼ਬਦ ਉਚਾਰਿਆ ਹੈ ਮਹਾਰਾਜ। ਇਹ ਸ਼ਬਦ ਨੂੰ ਭਾਈ ਦੂਜੇ ਘਰ 'ਚ ਗਾਏ, ਇਹ ਆਗਿਆ ਦਿੱਤੀ ਹੈ ਭਗਤ ਬਾਣੀ ਨੂੰ ਦੂਜੇ ਘਰ 'ਚ ਗਾਉਣ ਵਾਸਤੇ। ਦੂਸਰਾ ਸਾਧ ਸੰਗਤ ਇੱਕ ਸੁਆਨ ਕੇ ਘਰ ਗਾਵਣਾ। ਸੁਆਨ ਕੁੱਤਾ ਜਦੋਂ ਬੋਲਦਾ ਨਾ, ਚਾਂਗ ਮਾਰਦਾ, ਇਹ ਪੰਚਮ ਵਿੱਚ ਬੋਲਦਾ, ਪੰਚਮ ਇਹਦੀ ਆਵਾਜ਼ ਹੈ, ਪੰਚਮ ਹੈ ਨਾ ਜਿਹੜੀ ਸੁਰ, ਉਹਦੇ ਵਿੱਚ ਕੁੱਤਾ ਬੋਲਦਾ, ਚੀਕ ਮਾਰਦਾ ਜਦੋਂ, ਉਹ ਸੁਆਨ ਪੰਚਮ ਸੁਰ ਦੇ ਵਿੱਚ ਇਸ ਸ੍ਰੀ ਰਾਗ ਨੂੰ ਗਾਉਣਾ ਕਰੇ, ਗੁਰ ਰੱਖ ਕੇ ਪੰਚਮੀ ਸੁਰ ਦਾ। ਇਸ ਪ੍ਰਕਾਰ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਦੂਜਾ ਇੱਕ ਸੁਆਨ ਕਾ ਘਰ ਗਾਵਣਾ, ਇੱਕ ਦੀ ਪਰਮੇਸ਼ਰ ਦੀ ਸੋ ਆਨ ਸ਼ਰਨ ਚ ਲਿਆ ਕੇ ਘਰ ਸਤਸੰਗ 'ਚ ਮਿਲ ਕੇ ਇਸ ਨੂੰ ਇੱਕ ਪਰਮੇਸ਼ਰ ਦੀ ਸ਼ਰਨ 'ਚ ਲਿਆ ਕੇ ਭਾਈ ਗਾਉਣਾ ਕਰੇ। ਇੱਕ ਸਵਾਲ ਇੱਕ ਪਰਮੇਸ਼ਰ ਨੂੰ ਆਣ ਹਿਰਦੇ 'ਚ ਲਿਆ ਕੇ ਘਰ ਹਿਰਦੇ ਦੇ ਵਿੱਚ ਇਸ ਸ੍ਰੀ ਰਾਗ ਦੇ ਟਾਈਮ ਗਾਉਣਾ ਕਰਿਓ। ਇਸ ਪ੍ਰਕਾਰ ਇੱਕ ਸੁਆਨ ਕੈ ਘਰ ਗਾਵਣਾ, ਇਸ ਪ੍ਰਕਾਰ ਜਿਵੇਂ ਸਵਾਮੀ ਦਾ ਘਰ ਨਹੀਂ ਨਾ ਕੁੱਤਾ ਛੱਡਦਾ, ਇਸ ਪ੍ਰਕਾਰ ਮਹਾਰਾਜ ਦੀ ਸ਼ਰਨ 'ਚ ਲਿਆ ਕੇ ਇਹ ਸਤਸੰਗ ਵਿੱਚ ਘਰ 'ਚ ਇਸ ਅੰਮ੍ਰਿਤ ਦੀ ਬਾਣੀ ਨੂੰ ਗਾਏ।
ਜਨਨੀ ਜਾਣਤ ਸੁਤ ਵੱਡਾ ਹੋਤ ਹੈ।
ਸਾਹਿਬ ਕਬੀਰ ਜੀ ਫਰਮਾਉਂਦੇ ਨੇ, ਐਸਾ ਤੈਂ ਜਗ ਭਰਮ ਲਾਇਆ, ਐਸੇ ਬੁਝਾ ਜਗ ਮੋਹਿਆ ਹੈ ਮਾਇਆ। ਪੜੋ ਫਿਰ
ਜਨਨੀ ਜਾਣਤ ਸੁਤ ਵੱਡਾ ਹੋਤ ਹੈ।
ਜਨਨੀ ਜਿਹੜੀ ਮਾਤਾ ਹੈ ਇਹ ਜਾਣਦੀ ਹੈ ਕਿ ਮੇਰਾ ਪੁੱਤਰ ਜਿਹੜਾ ਹੈ ਇਹ ਵੱਡਾ ਉਮਰ ਦਾ ਹੁੰਦਾ ਜਾ ਰਿਹਾ ਹੈ।
ਇਤਨਾ ਕੁ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ।
ਕਹਿੰਦੀ ਹੈ ਹੁਣ ਸਾਲ ਦਾ ਹੋ ਗਿਆ, ਸਵਾ ਸਾਲ ਦਾ ਹੋ ਗਿਆ, 1.5 ਸਾਲ ਦਾ ਹੋ ਗਿਆ, 4 ਸਾਲ ਦਾ ਹੋ ਗਿਆ, 5 ਸਾਲ ਦਾ ਹੋ ਗਿਆ, ਇੰਨਾ ਕੁ ਇਤਨਾ ਕੁ ਨਹੀਂ ਜਾਣਦੀ ਹੈ ਕਿ ਪੁਨਹ ਇਤਨਾ ਕੁ ਨਹੀਂ ਇਹ ਜਾਣਦੀ ਹੈ ਕਿ ਦਿਨੋਂ ਦਿਨ ਜਿਉਂ ਜਨਮ ਧਾਰਿਆ, ਜਿਵੇਂ ਬੇਲ ਨਾਲ ਫਲ ਟੁੱਟਿਆ ਹੋਇਆ ਕਿੰਨਾ ਕੁ ਚਿਰ ਰਹਿ ਸਕਦਾ ਹੈ, ਕਿਉਂ ਮਾਤਾ ਦੇ ਗਰਭ ਵਿੱਚ ਬੇਲ ਤੋਂ ਟੁੱਟਿਆ ਹੋਇਆ ਫਲ ਹੈ ਬੱਚਾ, ਇਹ ਦਿਨ ਬ ਦਿਨ ਜਿੰਨੀ ਉਮਰ ਆ ਗਈ ਗੁਜ਼ਰਦੀ ਜਾਂਦੀ, ਉਮਰ ਘਟਦੀ ਜਾ ਰਹੀ ਹੈ। ਇਹਨਾਂ ਨਹੀਂ ਇਹ ਸਮਝਦੀ ਹੈ, ਇਹ ਉਹ ਸਮਝਦੀ ਹੈ ਇਹ ਵੱਡਾ ਹੋ ਚੱਲਿਆ ਮੇਰਾ ਪੁੱਤਰ, ਵੱਡਾ ਦੀਵੇ ਨੂੰ ਕਈ ਉਹਨੂੰ ਬੁਝਾਉਣ ਨੂੰ, ਇਸ ਪ੍ਰਕਾਰ ਉਮਰ ਮੁੜਦੀ ਜਾ ਰਹੀ ਹੈ।
ਮੋਰ ਮੋਰ ਕਰ ਅਧਿਕ ਲਾਡ ਧਰ।
ਫਿਰ ਉਹ ਕਹਿੰਦੀ ਹੈ ਮੇਰਾ ਮੋਰ ਹੈ ਤੂੰ, ਮੇਰਾ ਪੁੱਤਰ ਹੈ ਤੂੰ, ਇਸ ਪ੍ਰਕਾਰ ਮੋਰ ਮੇਰਾ ਕਾਨ ਹੈ ਤੂੰ, ਮੇਰਾ ਕ੍ਰਿਸ਼ਨ ਹੈ ਤੂੰ, ਇਹ ਮੇਰਾ ਮੇਰਾ ਕਰਕੇ ਬਹੁਤਾ ਲਾਡ ਧਾਰਦੀ ਹੈ, ਕਰਦੀ ਹੈ ਪ੍ਰੇਮ।
ਏਕ ਧੀ ਜਮ ਰਾਉ ਹਸੈ।
ਅਤੇ ਧਰਮ ਰਾਜਾ ਵੇਖ ਕੇ ਆਖਦਾ ਮੇਰਾ ਹੁਣੇ ਖਾਜਾ ਹੈ। ਇਹ ਉਹ ਮਾਤਾ ਹੈ ਲਾਡ ਦੇ ਨਾਲ ਬੱਚੇ ਨੂੰ ਬਣਾ ਰਹੀ ਸੀ। ਜਮ ਰਾਜਾ ਵੇਖ ਕੇ ਆਖਿਆ ਕਿ ਮੈਂ ਹੁਣੇ ਖਾ ਲੈਣਾ, ਉਹਨੂੰ ਪਕੜ ਕੇ ਲੈ ਜਾਣਾ, ਕੋਠੇ ਤੋਂ ਡਿੱਗ ਕੇ ਹੁਣੇ ਉਹਦੀ ਮੌਤ ਹੋ ਜਾਣੀ ਹੈ। ਉਹ ਗੇਂਦ ਪਕੜਨ ਦਾ ਥੱਲੇ ਡਿੱਗ ਕੇ ਮਰ ਗਿਆ ਸੀ। ਉਸ ਤੋਂ ਰਾਗ ਦਾ ਸ਼ਬਦ ਉਚਾਰਿਆ ਹੈ। ਕਹਿੰਦੇ ਧਰਮ ਰਾਜਾ ਵੇਖ ਵੇਖ ਕੇ ਜਮ ਰਾਜਾ ਹੱਸ ਰਿਹਾ ਕਿ ਮੇਰੇ ਖਾਜੇ ਨੂੰ, ਇਹ ਕਹਿੰਦੀ ਇਹਦੀ ਉਮਰ ਵੱਡੀ ਹੁੰਦੀ ਜਾ ਰਹੀ ਹੈ।
ਐਸਾ ਤੈਂ ਜਗ ਭਰਮ ਲਾਇਆ।
ਹੇ ਮਹਾਰਾਜ, ਇਹੋ ਜਿਹਾ ਤੈਂ ਹੋ ਪਰਮੇਸ਼ਰ ਇਹ ਮਾਇਆ ਦੇ ਭਰਮ ਵਿੱਚ ਐਸਾ ਜਗਤ ਮਾਇਆ ਨੂੰ ਲਾ ਲਿਆ ਹੈ।
ਕੈਸੇ ਬੁਝੈ ਜਬ ਮੋਹਿਆ ਹੈ ਮਾਇਆ।
ਐਸੇ ਭਰਮ ਦੇ ਵਿੱਚ ਜਗਤ ਲਾ ਛੱਡਿਆ ਹੈ, ਇਹ ਮਾਇਆ ਨੂੰ ਭਰਮ 'ਚ ਲਾਇਆ ਹੈ। ਕਿਵੇਂ ਇਹ ਬੁੱਝੇ ਸਮਝੇ ਤੇਰੇ ਸਰੂਪ ਨੂੰ, ਕਿਵੇਂ ਇਹ ਮੌਤ ਨੂੰ ਚੇਤੇ ਕਰੇ, ਕਿਵੇਂ ਇਹਦੇ ਅੰਦਰ ਵਿਰਾਗ ਆਵੇ। ਜਦੋਂ ਇਹ ਮਾਇਆ ਦਾ ਮੋਹਿਆ ਹੋਇਆ ਇਹਨੂੰ ਵਿਰਾਗ ਨਹੀਂ ਹੁੰਦਾ ਹੈ। ਮਾਇਆ ਦੇ ਪਦਾਰਥਾਂ ਦੀ ਲਾਲਚ 'ਚ ਲੱਗਾ ਰਹਿੰਦਾ ਹੈ, ਜਿਉਣਾ ਫੇਰ ਮੰਗਦਾ ਹੈ, ਵਾਰ-ਵਾਰ ਕਲਪਨਾ ਕਰਦਾ ਰਹਿੰਦਾ ਵੀ ਇਹਨੂੰ ਆਹ ਪਦਾਰਥ ਮਿਲ ਗਏ, ਆਹ ਪਦਾਰਥ ਮਿਲ ਗਏ। ਉਹ ਕਿਵੇਂ ਪਰਮੇਸ਼ਰ ਦੇ ਸਰੂਪ ਨੂੰ ਬੁੱਝੇ, ਕਿਵੇਂ ਸਤਿਗੁਰਾਂ ਦੇ ਪਾਸੋਂ ਆਪਣਾ ਸਰੂਪ ਨੂੰ ਬੁੱਝੇ, ਕਿਵੇਂ ਪਰਮਾਤਮਾ ਸਰੂਪ ਨੂੰ ਬੁੱਝੇ, ਕਿਵੇਂ ਤੁਮ ਪਦ ਦੇ ਲੱਖ ਅਰਥ ਨੂੰ ਬੁੱਝੇ, ਕਿਵੇਂ ਤਤ ਪਦ ਦੇ ਅਰਥ ਨੂੰ ਬੁੱਝੇ, ਜਦੋਂ ਮਾਇਆ ਦਾ ਮੋਹਿਆ ਹੋਇਆ ਹੈ ਇਹ।
ਰਹਾਉ।
ਮਾਇਆ ਐਸੀ ਮੋਹਨੀ ਭਾਈ, ਜੇਤੇ ਜੀ ਤੇਤੇ ਬਹਿਕਾਈ।
ਰਹਾਉ। ਕਹਿਤ ਕਬੀਰ ਛੋੜ ਵਿਖਿਆ ਰਸ।
ਰਹਾਉ ਵਿਸ਼ਰਾਮ ਦਿੰਦੇ ਹਨ ਸੱਚੇ ਪਾਤਸ਼ਾਹ। ਅਸਥਾਈ ਦਾ ਨਾਮ ਹੈ ਰਾਗੀ ਸਿੰਘਾਂ ਦੇ ਵਾਸਤੇ ਗਾਉਣ ਵਾਸਤੇ। ਰਹਾਉ ਰਾ ਨਾ ਰਮਿਆ ਹੋਇਆ, ਹਾ ਨਾ ਪ੍ਰਗਟ ਰੂਪ ਹੈ, ਉਹ ਨਾ ਓੰਕਾਰ ਰੂਪ ਹੈ। ਜਿਹੜਾ ਪ੍ਰਗਟ ਹੋਇਆ ਤੇ ਰਮਿਆ ਹੋਇਆ ਹੈ ਤੇ ਓੰਕਾਰ ਸਰੂਪ ਹੈ, ਉਹ ਪਰਮੇਸ਼ਰ ਦਾ ਸਿਮਰਨ ਕਰੋ। ਰਹਾਉ ਇੱਕ ਵਿੱਚ ਸਥਿਤ ਹੋ ਕੇ ਰਹੋ।
ਕਹਿਤ ਕਬੀਰ ਛੋੜ ਵਿਖਿਆ ਰਸ।
ਸਾਹਿਬ ਕਬੀਰ ਜੀ ਕਹਿੰਦੇ ਨੇ, ਹੇ ਜੀ ਵਿਸ਼ਿਆ ਮਾਇਆ ਦੇ ਜਿਹੜੇ ਰਸ ਹੈ ਇਹਨਾਂ ਨੂੰ ਛੱਡ ਦੇ।
ਇਕ ਸੰਗਤ ਨਿਹਚਉ ਮਰਨਾ।
ਇਹ ਜਿਹੜਾ ਵਿਸ਼ਿਆਂ ਦੀ ਸੰਗਤ ਕਰਨੀ ਹੈ, ਇਹਦੇ ਵਿੱਚ ਜਿਹੜਾ ਵਿਸ਼ਿਆਂ ਦੀ ਸੰਗਤ ਕਰਦਾ ਨਿਸ਼ਚਾ ਨਹੀਂ ਰਹਿੰਦਾ ਵਾਹਿਗੁਰੂ 'ਚ, ਉਹਦਾ ਨਿਸ਼ਚਾ ਮਰ ਜਾਂਦਾ ਹੈ, ਭਰੋਸਾ ਨਹੀਂ ਰਹਿੰਦਾ ਪਰਮੇਸ਼ਰ ਦੇ, ਆਉਂਦਾ ਹੀ ਨਹੀਂ। ਜਿਹਨੇ ਇਹਨਾਂ ਵਿਕਾਰਾਂ ਦੀ ਮਾਇਆ ਦੇ ਰਸ ਦੀ ਸੰਗਤ ਕਰਦਾ, ਉਹ ਨਿਸ਼ਚੇ ਕਰਕੇ ਉਹਨੂੰ ਮਰਨਾ ਹੀ ਹੈ, ਉਹ ਮੁਕਤ ਨਹੀਂ ਹੋ ਸਕੇਗਾ ਐਸਾ ਪੁਰਖ।
ਰਮਈਆ ਜਪਹੁ ਪ੍ਰਾਣੀ, ਅਨੰਤ ਜੀਵਨ ਬਾਣੀ।
ਹੇ ਪ੍ਰਾਣੀਓ, ਰਮਈਆ ਪਰਮੇਸ਼ਰ ਦੇ ਨਾਮ ਦਾ ਜਾਪ ਕਰੋ।
ਅਨੰਤ ਜੀਵਨ ਬਾਣੀ।
ਇਹ ਅਨੰਤ ਜ਼ਿੰਦਗੀ ਦੇ ਦੇਣ ਵਾਲੀ ਬਾਣੀ ਹੈ ਜਿਹੜੀ ਤੁਹਾਨੂੰ ਦੱਸਦੇ ਹਾਂ। ਇਹ ਮੁਕਤ ਕਰਨ ਵਾਲੀ, ਅਨੰਤ ਜੀਵਨ, ਅਨੰਤ ਪਰਮੇਸ਼ਰ ਦੀ ਪ੍ਰਾਪਤੀ ਰੂਪ ਜੀਵਨ ਦੇਣ ਵਾਲੀ ਇਹ ਬਾਣੀ ਅਸੀਂ ਉਚਾਰ ਰਹੇ ਹਾਂ। ਪਰਮੇਸ਼ਰ ਦਾ ਜਾਪ ਕਰੋ ਹੇ ਪ੍ਰਾਣੀਓ। ਮਹਾਰਾਜ ਨੂੰ ਕੌਣ ਕਹਿੰਦਾ ਹੈ? ਕਹਿੰਦੇ ਅਨੰਤ ਮੂੰਹਾਂ ਵਾਲਾ ਸ਼ੇਸ਼ ਨਾਗ ਵੀ ਉਹਦੇ ਨਾਮ ਨੂੰ ਜਪਦਾ ਹੈ। ਜੀਵਨ ਚਿਰਜੀਵੀ ਲੋਮਸ ਰਿਸ਼ੀ ਆਦਿਕ ਵੀ ਅਤੇ ਕਾਗ ਭਸੁੰਡ ਆਦਿਕ ਵੀ ਚਿਰਜੀਵੀ ਉਸ ਨੂੰ ਜਪਦੇ ਹੈ। ਬਾਣੀ ਸਰਾਸੀ ਵੀ ਉਹਦੇ ਜਸ ਨੂੰ ਕਹਿੰਦੀ ਹੈ।
ਇਨ ਵਿਧ ਭਵ ਸਾਗਰ ਤਰਨਾ।
ਅੰਤ ਜੀਵਨ ਬਾਣੀ ਅਨ ਹੋਰ ਦ્વੈਤ ਵਾਲੀਆਂ ਤਜੀਵਨ ਬਾਣੀ ਤਿਆਗਣੀਆਂ ਚਾਹੀਦੀਆਂ ਬਾਣੀਆਂ, ਦ્વੈਤ ਵਾਲੀਆਂ ਬਾਣੀਆਂ ਨਹੀਂ ਚੇਤੇ ਰੱਖਣੀਆਂ ਚਾਹੀਦੀਆਂ, ਅਨ ਦ્વੈਤ ਵਾਲੀਆਂ ਬਾਣੀਆਂ ਨਹੀਂ ਛੱਡਦੇ। ਅੰਤ ਜੀਵਨ ਬਾਣੀ ਅਨੰਤ ਬ੍ਰਹਮ ਦੇ ਜੀਵਨ ਚੇਤਨ ਸਰੂਪ ਦੀ ਪ੍ਰਾਪਤੀ ਵਾਲੀ ਇਹ ਧੁਰ ਕੀ ਬਾਣੀ ਹੈ।
ਇਨ ਵਿਧ ਭਵ ਸਾਗਰ ਤਰਨਾ।
ਇਸ ਤਰੀਕੇ ਦੇ ਨਾਲ ਭਾਈ ਸੰਸਾਰ ਸਮੁੰਦਰ ਤੋਂ ਤਰਨਾ ਹੋਵੇਗਾ।
ਜਾਂ ਤਿਸ ਭਾਵੈ ਤਾਂ ਲਾਗੈ ਭਾਉ।
ਜਾਂ ਤਿਸ ਭਾਵੈ, ਜਦੋਂ ਭਾਈ ਉਸ ਪੁਰਖ ਨੂੰ ਪਰਮੇਸ਼ਰ ਨੂੰ ਭਾਵੇ ਜੀ ਦੇ ਨਿਸ਼ਕਾਮ ਕਰਮ।
ਤਾਂ ਲਾਗੈ ਭਾਉ।
ਅਗਲੀ ਤੁਕ ਪੜ੍ਹੋ,
ਭਰਮ ਭੁਲਾਵਾ ਵਿੱਚ ਹੋ ਜਾਏ।
ਫੇਰ ਪੜ੍ਹੋ ਜੀ।
ਉਪਜੈ ਸਹਿਜ ਗਿਆਨ ਮਤ ਜਾਗੈ।
ਜਾਂ ਤਿਸ ਭਾਵੈ, ਜਦੋਂ ਤਿਸ ਪਰਮੇਸ਼ਰ ਨੂੰ ਭਾਉਂਦਾ ਹੈ ਤਾਂ ਉਸ ਵੇਲੇ ਲੱਗਦਾ ਭਾਵ ਪ੍ਰੇਮ ਲੱਗਦਾ ਹੈ। ਜਦੋਂ ਪ੍ਰੇਮ ਲੱਗਦਾ ਗੁਰ ਪ੍ਰਸਾਦ, ਉਦੋਂ ਸਤਿਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਜਦੋਂ ਸਤਿਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਤਾਂ ਉਸ ਵੇਲੇ ਸਾਧ ਸੰਗਤ ਜੀ ਸਤਿਗੁਰਾਂ ਦੀ ਕਿਰਪਾ ਕਰਕੇ ਉਸ ਵਕਤ ਗਿਆਨ ਮਤ ਜਾਗਦਾ ਹੈ, ਗਿਆਨ ਵਾਲੀ ਪਰੋਖ ਗਿਆਨ ਵਾਲੀ ਮਤ ਜਾਗ ਆਉਂਦੀ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਮਾਤਾ ਦੇ ਗਰਭ ਵਿੱਚ 100 ਜਨਮ ਦਾ ਗਿਆਨ ਹੁੰਦਾ ਹੈ, 100 ਜਨਮ ਜਿਹਨਾਂ ਪਿੱਛੇ ਹੋ ਗਿਆ ਹੁੰਦਾ, ਕਿਉਂ ਇਹ ਅੰਦਰ ਲਿਵ ਲੱਗ ਜਾਣ, ਉਸਦੇ ਉਹ ਗਿਆਨ ਪਰੋਖ ਗਿਆਨ ਵਾਲੀ ਮਤ ਜਾਗ ਪੈਂਦੀ ਹੈ। ਜਦੋਂ ਪਰੋਖ ਗਿਆਨ ਵਾਲੀ ਮਤ ਜਾਗਦੀ ਹੈ ਨਾ, 100 ਜਨਮ ਦਾ ਗਿਆਨ ਹੋ ਜਾਂਦਾ ਹੈ, ਉਦੋਂ ਅੰਤਰ ਲਿਵ ਲੱਗ, ਅੰਦਰ ਪ੍ਰਵੇਸ਼ ਫਿਰ ਲਿਵ ਲੱਗ ਜਾਂਦੀ ਹੈ ਜੀ, ਸੁਰਤ ਜੁੜ ਜਾਂਦੀ ਹੈ, ਪਰਾ ਬਾਣੀ ਨਾਲ ਜਾਪ ਕਰਨ ਲੱਗ ਜਾਂਦਾ ਹੈ। ਜਦੋਂ ਅੰਤਰ ਲਿਵ ਲੱਗਦੀ ਹੈ ਉਸ ਵੇਲੇ ਸਾਧ ਸੰਗਤ ਜੀ ਉਪਜੈ ਸਹਿਜ, ਇਹਨੂੰ ਸਰੂਪ ਅਪਰੋਖ ਗਿਆਨ ਪੈਦਾ ਹੋ ਜਾਂਦਾ। ਅਪਰੋਖ ਗਿਆਨ ਕਰਕੇ ਭਰਮ ਭੁਲਾਵਾ, ਜਿਹੜਾ ਭਰਮ ਕਰਕੇ ਭੁਲਾਵਾ ਪਿਆ ਇਹਨੂੰ ਅਗਿਆਨ ਕਰਕੇ ਸੰਸਾਰ ਸੱਚਾ ਮੰਨਦਾ, ਇਹ ਵਿੱਚੋਂ ਚੱਕਿਆ ਜਾਂਦਾ, ਇਹ ਸਰੂਪ ਦਾ ਗਿਆਨ ਪੈਦਾ ਹੋ ਜਾਂਦਾ ਹੈ।
ਵਿੱਚ ਹੋ ਜਾਏ। ਗੁਰ ਪ੍ਰਸਾਦ ਅੰਤਰ ਲਿਵ ਲਾਗੈ,
ਸਾਰੀਆਂ ਤੁਕਾਂ ਦੇ ਉਹਨਾਂ ਦੇ ਅਰਥ ਹੋ ਗਏ, ਫਿਰ ਸਿੱਧਾ ਪੜ੍ਹ ਲਓ ਹੁਣ। ਜਾਂ ਤਿਸ ਭਾਵੈ,
ਜਾਂ ਤਿਸ ਭਾਵੈ ਤਾਂ ਲਾਗੈ ਭਾਉ।
ਜਦੋਂ ਤਿਸ ਪਰਮੇਸ਼ਰ ਨੂੰ ਭਾ ਜਾਵੇ ਉਦੋਂ ਇਹਦੇ ਅੰਦਰ ਪ੍ਰੇਮ ਲੱਗਦਾ ਹੈ ਮਹਾਰਾਜ ਦਾ।
ਭਰਮ ਭੁਲਾਵਾ ਵਿੱਚ ਹੋ ਜਾਏ।
ਪ੍ਰੇਮ ਕਰਕੇ ਜਿਹੜਾ ਭਰਮ ਕਰਕੇ ਸੰਸਾਰ ਸੱਚ ਮੰਨਦਾ ਹੈ, ਭੁਲੇਰਾ ਪਿਆ, ਭੁਲੇਖਾ ਪਿਆ ਹੈ, ਇਹ ਵਿੱਚੋਂ ਚੱਕਿਆ ਜਾਂਦਾ ਹੈ।
ਉਪਜੈ ਸਹਿਜ ਗਿਆਨ ਮਤ ਜਾਗੈ,
ਜਦੋਂ ਮਤੀ ਦੇ ਅੰਦਰ ਪਰੋਖ ਗਿਆਨ ਪਹਿਲਾਂ ਜਾਗਦਾ, ਫਿਰ ਅਪਰੋਖ ਗਿਆਨ ਅੰਦਰ ਪੈਦਾ ਹੋ ਜਾਂਦਾ ਹੈ।
ਗੁਰ ਪ੍ਰਸਾਦ ਅੰਤਰ ਲਿਵ ਲਾਗੈ।
ਸਤਿਗੁਰਾਂ ਦੀ ਕਿਰਪਾ ਕਰਕੇ ਅੰਦਰੋਂ ਹੀ ਵਾਹਿਗੁਰੂ ਦੀ ਲਿਵ ਲੱਗ ਜਾਂਦੀ ਹੈ।
ਇਤ ਸੰਗਤ ਨਾਹੀ ਮਰਨਾ,
ਇਸ ਤਰ੍ਹਾਂ ਦੀ ਜਿਹਨੂੰ ਸੰਗਤ ਪ੍ਰਾਪਤ ਹੋਈ ਹੈ ਨਾ, ਉਹ ਨਹੀਂ ਫਿਰ ਮਰੇਗਾ, ਜੰਮਣ ਮਰਨ ਤੋਂ ਰਹਿਤ ਹੋ ਜਾਏਗਾ।
ਹੁਕਮ ਪਛਾਣ ਤਾਂ ਖਸਮੈ ਮਿਲਣਾ।
ਇਹ ਪਹਿਲਾਂ ਜਾਂ ਤੁਸੀਂ ਭਾਵਾ ਤਾਂ ਹੁਕਮ ਪਛਾਣ, ਜਾਂ ਤੁਸੀਂ ਭਾਵੇ ਹੁਕਮ ਮੰਨਣ ਪਛਾਣੇ ਗੁਰਾਂ ਦਾ, ਤੇ ਫਿਰ ਅੰਦਰ ਹੁਕਮ ਪਛਾਣ ਕੇ ਫਿਰ ਇਹਦੇ ਅੰਦਰ ਅੰਤਰ ਲਿਵ ਲੱਗ ਗਿਆ, ਲਿਵ ਲੱਗੇ ਤਾਂ ਉਪਜੈ ਗਿਆਨ ਮਤ ਜਾਗੈ, ਫਿਰ ਭਰਮ ਭੁਲਾਵਾ ਵਿੱਚੋਂ ਜਾਏ, ਤੇ ਇੱਕ ਸੰਗਤ ਨਾਹੀ ਮਰਨ ਹੁਕਮ ਪਛਾਣ ਤਾਂ ਖਸਮੇ ਮਿਲਣਾ, ਉਪਜੈ ਸਹਿਜ ਅਪਰੋਖ ਗਿਆਨ ਪੈਦਾ ਹੁੰਦਾ ਹੈ।
ਹੁਕਮ ਪਛਾਣ ਤਾਂ ਖਸਮੈ ਮਿਲਣਾ।
ਇਹ ਹੁਕਮ ਹੈ ਅਕਾਲ ਪੁਰਖ ਦਾ ਵਾਹਿਗੁਰੂ ਦੇ ਮਿਲਣ ਵਾਸਤੇ। ਜਿਹੜਾ ਇਸ ਨੂੰ ਪਛਾਣ ਲੈਂਦਾ ਹੈ ਤਾਂ ਉਹਦਾ ਖਸਮ ਅਕਾਲ ਪੁਰਖ ਨਾਲ ਮਿਲਣਾ ਹੁੰਦਾ ਹੈ।
ਰਹਾਉ ਦੂਜਾ।
ਇਹ ਦੂਜਾ ਰਹਾਉ ਉਚਾਰਿਆ ਹੈ, ਪਹਿਲਾ ਰਹਾਉ ਉਚਾਰ ਚੁੱਕੇ ਸੀ, ਅਗੇ ਉੱਤਰ ਦੇਣੇ ਰਹਿੰਦੇ ਸੀ, ਇਸ ਕਰਕੇ ਦੂਸਰਾ ਰਹਾਉ ਉਚਾਰਿਆ ਹੈ। ਅੱਖਰਾਂ ਜਿੱਥੇ ਲਿਖਿਆ ਹੋਵੇ ਉੱਥੇ ਰਹਾਉ ਦੂਜਾ ਪੜ੍ਹਨਾ ਹੈ। ਜਿਹੜਾ ਆਪ ਚੇਤਾ ਹੁੰਦਾ ਨਾ ਰਹਾਉ ਦੀਆਂ ਤੁਕਾਂ ਦੇ, ਉਹ ਜਿਵੇਂ ਸ਼ਲੋਕਾਂ ਦੇ ਸੁਖਮਨੀ ਸਾਹਿਬ ਦੇ ਕੇ ਹੈ, ਐਂ ਸਮਝਣਾ ਚਾਹੀਦਾ ਹੈ। ਉਹਨੂੰ ਇੱਕ ਰਹਾਉ ਨਹੀਂ ਪੜ੍ਹਨਾ ਚਾਹੀਦਾ। ਕਈ ਪਾਠੀ ਇੱਕ ਰਹਾਉ ਪੜ੍ਹਦੇ ਹੈ, ਜਿਹੜਾ ਹੱਦਾਂ ਦੇ ਅੰਦਰ ਅੰਗ ਆ ਉਹ ਨਹੀਂ ਪੜ੍ਹੀ ਜਾਂਦਾ। ਅਤੇ ਜਿਵੇਂ ਮਹੱਲੇ ਦਾ ਅੰਗ ਆ ਜਿਹੜਾ ਹੱਦਾਂ ਤੋਂ ਬਗੈਰ ਹੁੰਦਾ, ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਮਹੱਲਾ ਨੌਵਾਂ, ਇਸ ਪ੍ਰਕਾਰ ਵਿਚਾਰ ਹੋਣੀ ਚਾਹੀਦੀ ਹੈ। ਅਤੇ ਇਹ ਇੱਕ ਰਹਾਉ ਨਹੀਂ ਪੜ੍ਹਨਾ। ਜਿਹੜੇ ਟਕਸਾਲ 'ਚ ਪੜ੍ਹੇ ਹੋਏ ਨਹੀਂ ਆਦਮੀ, ਉਹ ਇੱਕ ਰਹਾਉ ਕਹਿੰਦੇ ਆ। ਇਹ ਕਈਆਂ 'ਚ ਛੇ ਰਹਾਉ ਆ ਜਾਂਦੇ ਆ, ਉਹ ਇੱਕ ਰਹਾਉ ਇੱਕ ਰਹਾਉ ਕਹੀ ਜਾਂਦੇ ਆ। ਸੋ ਇਸ ਕਰਕੇ ਏਕਾ ਜਿਹੜਾ ਰਹਾਉ ਦੀਆਂ ਤੁਕਾਂ ਦਾ, ਉਹ ਸ਼ਬਦ ਦੀਆਂ ਤੁਕਾਂ ਨੂੰ ਵੱਖਰਾ ਅੰਗ ਸਮਝਣਾ ਚਾਹੀਦਾ ਹੈ। ਕਈ ਵਾਰੀ ਸੋਰਠ ਰਾਗ ਵਿੱਚ ਇਹੋ ਜਿਹੇ ਆਉਂਦੇ ਆ ਜਿਨ੍ਹਾਂ 'ਚ ਰਹਾਉ ਇਕੱਲਾ ਆਉਂਦਾ, ਏਕਾ ਨਹੀਂ ਹੁੰਦਾ। ਉਹ ਪਾਠੀ ਨੂੰ ਜਾਣ ਉੱਥੇ ਵੀ ਇੱਕ ਰਹਾਉ ਕਹੀ ਜਾਂਦੇ ਆ। ਇਸ ਪ੍ਰਕਾਰ ਇਹ ਕਹਿਣਾ ਨਹੀਂ, ਸਮਝਣਾ ਹੈ।